ਕੋਈ ਨਹੀਂ ਕੋਈ ਬੱਚੇ ਦੰਦ ਕੱਢ ਗਿਆ ਉਹੀ ਤਾਂ ਉਹ ਖੜ ਗਿਆ, ਦੋ ਦੰਦ ਬੱਚਾ ਹੈ।
ਦੋ ਦੰਦ ਹੀ ਆ।
ਤੋਰ ਫੇਰ ਕੇ ਦਿਖਾ ਕੈ ਪੈਸਿਆਂ ਦਾ ਓਏ। ਇਹ ਬੱਚਾ ਇਹ ਵਧੀਆ ਹੈ, ਪੂੰਜੜ ਪਾਂਜੜ ਬਹੁਤ ਲੰਬਾ, ਦੋ ਦੰਦ ਦਾ, ਕੱਦ ਕਰੂ ਭੈਣ ਚੋ ਐਨ ਠੋਕਮਾ, ਟੈਸਟੀਕਲਾਂ ਦਾ ਗੋਲ ਹੈ।
ਕੱਦ ਕਰੂਗਾ। ਦਵਾ ਦੇ।
ਉਰੇ ਆ ਓਏ, ਕੈ ਪੈਸਿਆਂ ਦਾ?
ਐਸਾ ਤਾਂ ਬਹਾਦਰ ਨਾਲ ਗੱਲ ਕਰ।
ਉਰਾਂ ਲਿਆ ਬਹਾਦਰ।
ਆਇਆ ਆ ਕਰੀ ਮਾੜੀ ਗੱਲ।
ਓਏ ਆ ਮੇਮਨਾ ਜਾਂ ਕੈ ਪੈਸਿਆਂ ਦਾ ਬਾਈ? ਆਹਾ ਆਹਾ ਮੇਮਨਾ ਜਾ ਕੈ
ਦੰਦ ਤਾਂ ਲੱਗਣਾ ਤੇਰੇ ਹਿਸਾਬ ਨਾਲ, ਤੇਰੇ ਹਿਸਾਬ ਤੇ।
ਕੋਈ ਨਾ ਪੁੱਛਦੇ ਆ
ਦੋ ਦੰਦ ਹੀ ਹੈ।
ਕੈ ਪੈਸਿਆਂ ਦਾ ਹੈ?
ਇਹਦਾ 25,000।
ਬਈ ਪਰਲਾ ਦੇਖੀ ਹੈ, ਸ਼ੇਰ ਵਰਗਾ ਲੱਗਦਾ ਨਾ ਪਰਲਾ।
ਸ਼ੇਰ ਵਰਗੇ ਨੂੰ ਕੀ ਕਰੇਗਾ, ਬੌਡਾ ਬੱਕਰਾ ਹੈ, ਤੇਰੇ ਕੰਮ ਦਾ ਨਹੀਂ ਹੈਗਾ। ਤੇ ਤਾਂ ਉਹ ਲੈਣਾ ਦਵਾ ਦਾ ਬੱਕਰੀਆਂ ਘੇਰੇ ਜਿਹੜਾ, ਕਿਉਂ ਵੀ
ਆ ਦੇਖ,
ਬੱਕਰੀ ਦਾ ਖੜਨ ਨਹੀਂ ਦਿੰਦਾ ਮੈਂ ਨੇੜੇ ਆ
ਹਜੇ ਤਾਂ ਦੋ ਦੰਦ ਹੀ ਆ ਬਾਈ।
ਮੇਮਨਾ ਛੇਲਾ ਠੀਕ ਹੈ।
ਦੇਖ ਫਿਰ।
ਕੰਨਾਂ ਕੰਨੀ ਨਾ ਦੇਖ, ਕੰਨ ਤਾਂ ਮਾੜੇ ਮੋਟੇ ਹੁੰਦੇ ਆ, ਛੋਟੇ ਵੀ ਬੜੇ ਵੀ, ਤੇ ਕੋਈ ਐਡੇ ਖਾਸ ਛੋਟੇ ਵੀ ਨਹੀਂ ਹੈਗੇ ਕੰਨ।
ਦੰਦ ਦਾ ਫਿਰ ਛੋਟਾ ਵੀ ਨਹੀਂਗਾ।
ਬੱਚਾ ਸੁਥਰਾ ਬਹੁਤ ਹੈ
ਝੋਲੀ ਪੋਚਾ ਰੋਕ ਕੇ ਰੱਖਣਾ ਪੈਂਦਾ।
ਤੈਨੂੰ ਪਸੰਦ ਆਉਣਾ ਚਾਹੀਦਾ ਤੇ ਤੇ ਤੇਰੇ ਸਿਰ ਤੇ ਆ ਮੈਨੂੰ।
ਵੀ। ਮੇਰੇ ਪਸੰਦ ਨਹੀਂ, ਤੂੰ ਪਸੰਦ ਆਪਦਾ ਕਰ ਯਾਰ,
ਨਾ ਬਾਈ, ਮੈਂ ਤਾਂ ਤੂੰ ਪਸੰਦ ਕਰਕੇ ਦਵਾ।
ਇੱਧਰ ਵੀ ਆ ਕੇ ਦੇਖ ਲਾ, ਆ ਜਾ।
ਵਿੱਚ ਚੱਲ ਖਾੜੇ ਦੇ। ਰੰਗ ਦਾ ਬੱਚਾ ਹੈ।
ਚੱਲ ਦਵਾ ਦੇ ਕਰ ਗੱਲ।
ਇਹ ਮੁੱਲ ਲਾ ਲਈਏ ਆਪਾਂ 14 ਤੋਂ ਸਟਾਰਟ ਕਰੀਏ, 13 ਤੋਂ ਹੈ ਨਾ। ਮੈਨੂੰ ਸਾਈ ਕੱਢ ਕੇ ਦੇ, ਠੀਕ ਹੈ? ਉਰਾਂ ਲਿਆ
ਹਾਈਟ ਕਿੱਥੋਂ ਵੀ ਕਰੂਗਾ, ਕੱਦ ਕਰੂਗਾ ਬੱਕਰਾ।
ਹੈ, ਕੱਦ ਤਾਂ ਕਰੂਗਾ ਉਹ ਸਹੀ ਦੱਸ।
ਸਹੀ ਯਾਰ, ਮੈਂ ਗੱਲ ਕਰ ਦਿੰਦੇ ਆ, ਮੇਮਣਾ ਬਣਨ ਵਾਲੀ ਚੀਜ਼ ਆ, ਇੰਨੀ ਆਪਣੀ ਗਰੰਟੀ ਹੈ। ਫਿਰ ਤੁਸੀਂ ਦੱਸ ਦਿਓ, ਭਾਵੇਂ 2 ਰੁਪਏ ਲਾਓ, ਆਪਾਂ ਨੂੰ ਕੋਈ ਦੁੱਖ ਨਹੀਂ। ਫਿਰ ਤੈਨੂੰ ਪਤਾ ਰੋਜ਼ ਦਵਾਉਣਾ ਲੈਣਾ, ਨਾ ਇਹਨੂੰ ਮਾਰ ਨਾ ਸਾਨੂੰ ਮਾਰ ਬਸ।
ਕਿਉਂ ਲੱਖੀ?
ਹਾਂ ਦੱਸ।
ਉਰੇ ਆ, ਕਰੀਏ ਬੋਲ।
ਤੂੰ ਦੱਸ।
ਠੀਕ ਹੈ ਗੱਲ, ਇੱਕ ਕੱਲੇ ਕੰਨਾਂ ਨੂੰ ਨਾ ਦੇਖ।
16 ਦੇ ਕਰਾ।
ਨਹੀਂ ਹੋਣਾ।
ਤੂੰ ਕਰਕੇ ਤਾਂ ਦੇਖ ਲੈ।
ਲੈ ਬਾਈ ਓਏ ਬਾਦਰਾ
ਲਿਆਓ ਜੀ।
14,000 ਕਹਿੰਦਾ।
ਨਾ ਯਾਰ, 14,000।
ਇਹ ਕਹਿੰਦਾ ਕੰਨ ਨਹੀਂ ਕੁਛ।
ਨਾ ਨਾ, ਕੰਨ ਕਿਉਂ ਨਹੀਂ ਯਾਰ, ਕੰਨ ਦੇਖ ਕਿੱਡਾ ਬੱਕਰੇ ਦਾ। 14,000 ਵਾਲਾ ਰਾਜੂ ਯਾਰ, ਤੂੰ ਵੀ ਸਿਆਣਾ ਕਿਤੇ। ਮੇਮਣਾ ਫਿਰ ਵਧੀਆ ਨਾ ਬੱਚੇ ਬੁੱਚੇ ਲੈਣ ਵਾਲਾ। ਪਰ ਤੂੰ ਖੜ ਜਾ ਚੁੱਪ।
ਉੱਧਰਲੇ ਪਾਸੇ ਹੋ ਜਾ।
ਹੁਣ ਕਿੰਨੇ ਦਾ ਦੇਣਾ? ਇੱਕੋ ਹੀ ਦਾ।
ਤੁਸੀਂ ਦੱਸ ਦਿਓ ਯਾਰ, ਪੱਕਾ ਮੁੱਲ ਲਾਓ।
ਨਾ ਨਾ, ਮੈਂ ਤਾਂ ਇਹਦੀ ਰਾਏ ਨਾਲ
ਤੁਸੀਂ ਫਿਰਦੇ ਹੀ ਕੱਚੋਂ ਆਹ ਰਾਏ ਕਰ ਲਾ, ਤੁਸੀਂ ਫਿਰਦੇ ਹੀ ਕੱਚੇ ਚੋਂ।
ਨਾ ਕੱਚਾ ਜਣੀ ਉਹਨੇ ਮੈਨੂੰ।
ਇਹ ਕੀ ਨਿਆਣਾ ਮੁੰਡਾ, ਇਹ ਵੀ ਨਹੀਂ ਨਿਆਣਾ।
ਮੇਰੀ ਗੱਲ ਸੁਣ ਲੈ, ਉਰੇ ਆ 2 ਮਿੰਟ ਖੜ ਜਾ ਮੁੰਡਿਓ।
ਆਪਣੇ ਜਵਾਕਾਂ ਵਰਗਾ ਬੱਚੇ।
16,000 ਦਾ ਹੋ ਗਿਆ।
ਨਹੀਂ ਯਾਰ, 16 ਦਾ ਫਿਰ ਤਾਂ ਬੜਾ ਘਾਟਾ ਪਾਉਂਦਾ।
ਉਹ ਕਰਦੇ ਬਾਈ ਬਣ ਕੇ ਯਾਰ, ਉਹ ਕਰਦੇ ਬਾਈ ਯਾਰ, ਐ ਨਾ
ਲਿਆ ਵਾ ਬਿੱਲਿਆ ਆਪਣਾ ਤਾਂ ਨਹੀਂ, ਆਪਣਾ ਲਿਆ ਵਾ ਬਿੱਲਿਆ
ਫਿਰ ਕੀ ਹੁੰਦਾ।
ਲੱਗਿਆ ਦਾ ਲੈ ਜਾਂਦਾ ਉਹਨੇ ਦਾ ਲਾ।
ਇਹ ਕਹਿੰਦਾ ਬਾਈ ਕੰਨ ਵੀ ਛੋਟੇ ਐ।
ਨਹੀਂ ਯਾਰ, ਮੇਮਣਾ ਵਧੀਆ ਬਾਈ, ਉਹ ਤੁਹਾਡੇ ਸਾਹਮਣੇ ਆ, ਇਹ ਫੱਟਾ ਲੈ।
ਤੈਨੂੰ ਮੇਮਣਾ ਚੰਗਾ ਦਵਾ ਰਿਹਾ, ਨਵਾਂ ਦੋ ਦੰਦ ਬੱਚਾ ਹੈ।
ਹਾਂ, ਤੁਹਾਡੇ ਫੱਟਾ ਦਾ ਲੈ
ਦੁਨੀਆ ਐ ਕਹੂਗੀ ਦੋ ਦੰਦ ਬੱਚਾ ਹੈ, ਚੀਜ਼ ਬਣਨ ਵਾਲੀ ਹੈ। ਇੱਕ ਕੱਲਾ ਕੰਨਾਂ ਕੰਨੀ ਨਾ ਨਾ ਦੇਖ।
ਤੂੰ ਕੰਨ ਤੇ ਲਗਾ ਲਾ ਯਾਰ।
ਵੀਰੇ ਗੱਲ ਸੁਣ ਲੈ ਮੇਰੀ, ਤੈਨੂੰ ਪਤਾ ਮੈਨੇ ਭਰਾ ਬਣਾਇਆ ਕੈ ਸਾਲ ਹੋ ਗਏ, ਭਰਾ ਦੇ ਤੌਰ ਤੇ ਤੇਰੀ ਘਰ ਕਰ ਰਿਹਾ। ਇਹ ਤੋਂ 2 ਰੁਪਏ ਲੈ ਲੂੰ ਮੈਂ, ਤੇਥੋਂ ਲੈਂਦਾ ਵੀ ਨਹੀਂ। ਠੀਕ ਹੈ ਗੱਲ? ਹੁਣ ਦੱਸ ਕਿਵੇਂ ਕਰਾਂ?
ਕਰ ਲੈ ਰਾਇ ਕਰ ਲਓ ਕੋਈ ਨਾ।
17 ਦਾ ਗਿਆ
ਐਸੀ ਸਾਰੀ ਪੇਮੈਂਟ ਨਗਦ ਹੈਗੀ ਤੈਨੂੰ
ਹਾਂ, ਗੂਗਲ ਪੇ ਕਰਾਂਗੇ। 17 ਦਾ ਦਵਾ ਦੇ ਬਸ, ਤੂੰ ਤੇਰਾ ਨਾਮ ਨਹੀਂ
ਰਾਜੂ ਉੱਚਾ ਲਿਆ ਬਾਬਾ,
ਬਾਈ। 17,000 ਦਾ ਦਿੰਨੇ
ਨਹੀਂ ਉੱਚਾ ਲਿਆ ਬਰਾ ਯਾਰ, ਆਪਾਂ ਮੋੜਦੇ ਨਹੀਂ ਸੀ ਤੈਨੂੰ।
ਹੋ।
ਨਹੀਂ ਮੋੜਦੇ ਨਹੀਂ ਸੀ, ਉੱਚਾ ਲਿਆ ਵਾ, ਤੈਨੂੰ ਆਪ ਹੀ ਕਹਿੰਦੇ ਆਪਾਂ ਤਾਂ।
ਬਾਈ ਯਾਰ।
ਬਾਈ 1000 ਰੁਪਇਆ ਘਾਟੇ ਨਾਲ ਲੈ।
ਮੁੰਡਿਆ ਬੱਚਾ ਵਧੀਆ, ਬੱਚਾ ਨਹੀਂ ਮਾੜਾ। ਫੜ ਕੇ ਨਹੀਂ ਉਹਨਾਂ ਲੈਵੇਂ ਓਏ ਹੈ।
ਹਾਂ, ਫੜ ਕੇ ਲੈ ਫਿਰ ਤੂੰ।
ਤੇ ਲੰਬੋਟ ਹੈ, ਪੂੰਝੜ ਵਧੀਆ ਹੈ।
ਬਾਕੀ ਆਹ ਦੇਖ ਰਾਜੂ ਜਾ ਕਿਵੇਂ ਭਾਂਦਾ।
ਬਸ ਬਸ, ਕੋਈ ਨਾ ਛੱਡ।
ਹਾਂ, ਓਕੇ ਆ ਜਾਵਾਂ ਹੁਕਮੇ।
ਉਹ ਚਲੋ ਛੱਡ ਤੂੰ ਗੱਲਾਂ, ਇਹ ਗੱਲਾਂ ਛੱਡ।
ਚੱਲ ਕੋਈ ਨਾ।
ਜਮਾ ਲੂੰ ਵੀ ਕਾਲੇ ਹੀ ਨੇ ਸਾਰੇ ਇਹਦੇ ਹੈ।
ਕਾਲਾ ਹੈ।
ਜੇ ਤੇਰੇ ਪਸੰਦ ਹੈ ਤਾਂ ਦਵਾਉਂ, ਧੱਕਾ ਕੋਈ ਨਹੀਂ ਹੈਗਾ।
ਹਾਂ ਹਾਂ, ਜੇ ਪਸੰਦ ਆ ਬਾਈ ਲੈ ਲਓ, ਨਹੀਂ ਪਸੰਦ ਰਹਿਣ ਦੋ, ਕੋਈ ਗੱਲ ਨੀ।
ਕਿਉਂ ਜੀ? ਹਾਂ
ਬਸ ਲੈ ਜਾ ਕਰਕੇ ਲੈ ਲਓ।
ਚੱਲੀਏ ਫਿਰ।
ਦਵਾਉਂਦਾ ਨਹੀਂ ਉਹਨੂੰ।
ਦੋ ਨਾ, ਮੈਂ ਤਾਂ ਦਵਾਉਣਾ, ਕਹਿੰਦਾ ਦਵਾਉਂਦਾ ਨਹੀਂ। ਹੁਣ 17 ਦਾ ਦੇਵੇਂਗਾ ਬਾਈ?
ਦਵਾ ਫਿਰ 17 ਦਾ।
ਪੱਕੇ ਪੈਸੇ ਲਾ
ਇਹਦੀ ਜੇਬ ਦਾ ਦਮ ਵੀ ਦੇਖਣਾ ਹੈ।
ਤੈਨੂੰ ਪਸੰਦ ਆ ਤਾਂ ਦੇਖ।
ਤੈਨੂੰ ਪਸੰਦ ਹੈ?
ਇੱਧਰ ਆ ਇੱਕ ਮਿੰਟ ਮੇਰੇ ਕੋਲ।
ਖੜ ਜੋ,
ਧੱਕਾ ਕਰ।
ਤੂੰ ਦੱਸ ਫਿਰ।
ਪੂਰੇ 20 ਦਾ ਪਾ ਲਾ।
ਉਹ ਨਹੀਂ ਯਾਰ ਭਾਈ,
ਲੱਖੀ ਗੱਲ ਸੁਣ ਓਏ, ਲੱਖੀ ਗੱਲ ਸੁਣ, ਬਾਈ ਬਣ ਕੇ ਮੇਰੀ ਸੁਣਦਾ ਗੱਲ, ਮੇਰੀ ਗੱਲ ਸੁਣਦਾ?
ਨਹੀਂ ਬਾਈ ਯਾਰ, ਉਹ ਬਾਈ ਮੰਨ ਲਾ ਗੱਲ, ਮੇਰੇ ਕੋਲ ਹੈ ਨਹੀਂ ਇਹ ਤੋਂ ਘੱਟ।
ਇਹਨਾਂ ਨੂੰ ਵੀ ਥੋੜਾ ਜਿਹਾ ਘਾਟਾ ਪੈਂਦਾ ਹੈ।
ਬਾਹਲਾ ਘੱਟ ਪੈਂਦਾ। ਨਹੀਂ, ਆਪਾਂ ਤਾਂ ਤੈਨੂੰ ਕਹਿੰਦੇ ਹੀ ਨਹੀਂ ਸੀ ਵੀ ਹਾਂ।
ਇਹਨੇ ਨੇਮ ਚੱਕਦਾ, ਸਿਆਣਾ ਬੰਦਾ ਮੇਰੇ ਮੂਹਰੇ ਝੂਠ ਨਹੀਂ ਬੋਲਦਾ।
ਨਹੀਂ, ਆਪਾਂ ਜੀ ਇੱਥੋਂ ਭਾਵੇਂ ਪਤਾ ਕਰ ਲਿਓ, ਸਾਡੇ ਬਾਈ ਦਾ ਲਿਆ ਵਾ ਆਪਣਾ।
ਤੈਨੂੰ ਮੈਂ ਉਹ ਪਿਓ ਆ, ਜਿੰਨੇ ਕਹੇਗੇ ਦੇ ਜੀ, ਬਾਕੀ ਗੂਗਲ ਪੇ ਕਰਾ ਜੀ।
ਹਾਂ, ਕੋਈ ਨਾ।
ਬਾਈ ਬਣ ਕੇ ਦਵਾ ਦੇ।
ਜਾਂ 18.5 ਦਾ ਹੋ ਗਿਆ ਬਈ, ਚੱਲ ਨਿਬੜ ਗਿਆ।
ਚੱਲ
ਤੈਨੂੰ ਆਪਦਾ ਭਰਾ ਬਣਾਇਆ ਹੋਇਆ ਆਪਾਂ ਨੇ, ਤਾਂ ਤੇਰੀ ਮੈਂ ਕਦਰ ਕਰਦਾ।
ਕੋਈ ਨਾ,
ਕੈ ਸਾਲ ਹੋ ਗਿਆ
ਨਾ ਲੈ ਜਾਓ, ਲੈ ਜਾਓ, ਕੋਈ ਨਾ। ਲੈ ਸਾਈ ਆ
ਨਹੀਂ, ਹਰ ਇੱਕ ਤੇ ਇਹ ਬੰਦਾ ਲੱਖੀ ਵਿਸ਼ਵਾਸ ਨਹੀਂ ਕਰਦਾ ਮੁੰਡਾ।
ਲੈ, ਕੋਈ ਨਾ।
ਕਰੋ ਹਾਂ, ਗੂਗਲ ਪੇ ਦਾ ਖਾਤਾ ਦਿਓ ਜੀ।
ਉਹ ਨਹੀਂ ਕਹੇਗੇ।
ਹੈਂ, ਲਿਆ ਬੱਕਰਾ ਫੜ ਕੇ ਉਰਾਂ। ਬਜਲੂ ਨਹੀਂ ਕੋਈ ਦਿੰਦਾ ਹੈਗਾ ਮੰਡੀਆਂ 'ਚ। ਠੀਕ ਹੈ, ਪਸੰਦ ਹੈ ਬੱਚਾ ਨਵਾਂ ਹੈ, ਨਾਲੇ ਬੱਕਰੀਆਂ ਹੁਣ ਤੇਰੀਆਂ ਸਾਰੀਆਂ ਹਰੀਆਂ ਕਰ ਦੂਗਾ। ਲਓ ਜੀ, ਦੋ ਦੰਦ ਹੈ, ਇਹਦੇ 'ਚ ਕੋਈ ਉਹ ਨਹੀਂ ਹੈਗੀ ਠੱਗੀ ਵਾਲੀ ਗੱਲ ਹੈ।
ਠੀਕ ਆ ਜੀ, ਕੋਈ ਨਾ ਵੀਰੇ, ਨੰਬਰ ਦੇ ਦਿੰਦਾ ਬਾਈ ਤੁਹਾਨੂੰ, ਨੰਬਰ ਦੇ।
ਲੈ ਵੀਰੇ, ਠੀਕ ਹੈ ਜੀ।
40 ਦੇ ਥੱਲੇ ਮਾੜਾ ਮੋਟਾ ਥੱਲੇ 45 ਹੋ ਜੇ।
ਬਸ ਫਿਰ ਹੁਣ ਆ ਤਾਂ ਗਿਆ ਥੱਲੇ, ਆ ਤਾਂ ਗਿਆ ਥੱਲੇ।
ਹੈਂ
ਬੱਕਰਾ ਮੇਰਾ ਤਾਂ ਹੈ ਨਹੀਂ ਬਈ, ਇਹ ਤਾਂ ਬੱਸੇ ਦੇ ਉਹਨਾਂ ਦਾ ਫਾਇਦਾ ਹੋ ਜਾ, ਮੇਰਾ ਨਹੀਂ ਬੱਕਰਾ
ਰਾਜੂ ਨੇ ਜੰਤਰ,
ਹੈਂ,
ਇਹ ਆ ਬਣ ਜਾਂਦਾ ਬੱਕਰਾ ਦਾ।
ਰਾਜੂ ਨੇ ਕੱਢ ਲਿਆ ਜੰਤਰ। ਮੈਂ ਕਿਹਾ
ਉਹ ਬਸ ਇਹ ਅੰਤ ਨੂੰ ਕੀ ਮੱਲਣ ਲਾ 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 ਉਹਨੂੰ ਕੀ ਟਰਾ ਜਾ। ਇਹਨਾਂ ਦਾ ਮੇਰੇ ਹਿਸਾਬ ਨਾਲ ਹੈਗਾ, ਇਹਨਾਂ ਦਾ ਲਾ ਕੇ ਦੇਖ।
40 ਤਾਂ ਹੋ ਜੇ ਹੋਊ।
ਨਹੀਂ ਕੋਈ ਨਾ,
ਚੱਲ ਮਾੜਾ ਮੋਟਾ ਘੱਟ ਵੱਧ ਕੋ ਹੁਣੀ ਪਤਾ ਲੱਗ ਵੀ 40 ਹੈ ਕਿ 45 ਹੈ ਕਿ 42 ਹੈ। ਬਸ ਖਤਮ।
ਖੜ ਜਾ ਖੜ ਜਾ ਖੜ ਜਾ, ਇੱਕ ਸ਼ਹਿਰ ਖੜਾ ਰਹਿੰਦੇ ਮੂਹਰੋਂ ਹਲਾਈ ਨਾ ਬੋਕ ਨੂੰ।
ਕੋਈ ਨਹੀਂ, ਨਹੀਂ ਹਲੋ ਕੰਨ ਫੜ
ਪਰਾਂ ਹੈ ਮੁੰਡਿਓ, ਲੈ ਲਾ ਥੱਲੇ ਖੁਰੀ ਤੇ।
ਲਾ ਲਾ ਵੀ ਜਮਾ ਖੁਰਤੇ ਲਾ ਲਾ, ਬਸ ਲਾ ਲਾ, ਸਹੀ ਲਾਇਆ। ਕਿਉਂ ਸੱਤੀ ਆ
ਕਿਉਂ ਜੀ, ਮੰਨਦੇ ਹੋ? 40 ਤੋਂ ਥੱਲੇ ਹੈ, 38 ਇੰਚ ਹੈ।
ਥੱਲੇ।
ਤੇ ਸਾਨੂੰ ਰੋਜ਼ ਦਾ ਪਤਾ ਹੈ।
ਆ ਵਾਲ ਜੇ ਬੜੇ ਉੱਚੇ ਲੱਗੀ ਜਾਂਦੇ ਆ।
ਮੈਂ ਤਾਂ ਲੱਖ ਦੇ ਹਿਸਾਬ ਨਾਲ ਲਾ ਕੇ ਮੈਂ ਇੰਨਾ ਕੁ ਹੁੰਦਾ ਆਪਣਾ।
ਨਹੀਂ ਜੀ ਨਹੀਂ, 38 ਇੰਚ ਹੈ, 38 39, 38.5 ਲਾ ਲੈ।
ਚੱਲ ਕੋਈ ਨਹੀਂ, ਇਹ ਚੱਲ ਆਪਾਂ ਮੈਂ ਕਹਿੰਦਾ ਹੁਣ 35 ਬਣੀ ਲੈ ਤੇ ਸਾਹਮਣੇ ਮੈਂ ਤਾਂ
ਰੁਪਈਆ ਤੈਨੂੰ ਇਹਦਾ ਦੇ ਦਈਏ 14,000।
ਨਹੀਂ ਚੱਲਣਾ,
15 ਦਾ ਚੱਲਦਾ ਹੈ, 15.5, 16।
ਨਹੀਂ ਚੱਲਣਾ।
ਹੁਣ ਕੀ ਕਰਾਂ?
ਆ ਜਾ ਬਈ, ਬਸ ਰਹਿਣ ਦੇ। ਨਹੀਂ ਕਰਨਾ ਤਾਂ ਰਹਿਣ ਦੇ ਫਿਰ, ਟਾਲ ਕਰਦੇ ਕੋਈ ਜ਼ਰੂਰੀ ਹੈ।
ਚਲੋ ਕੋਈ ਨਹੀਂ, ਕੋਈ ਜਰਾਹੀ ਨਹੀਂ, ਕਿਉਂ ਜਿੰਨੇ ਕੁ ਦਾ ਮਾਲ ਆਪਾਂ ਉਨਾ ਕੁ ਮੁੱਲ ਲਾਤਾ, ਵੱਧ ਘੱਟ ਨਹੀਂ ਲਾਉਂਦੇ। ਨਾ ਤੇਰਾ ਦਿਲ ਦਿਖਾਈਏ ਨਾ ਅਗਲੇ ਲੈਣ ਵਾਲੇ ਦਾ। ਕੁਰਸੀ ਤੇ ਬੈਠ ਗਿਆ ਮਾਨ Mansa ਵਾਲਾ ਥੱਕ ਗਿਆ ਹੈਂ। ਹੋਰ ਵੀਡੀਓ ਤਾਂ ਬਣਾਉਂਦਾ ਨਹੀਂ ਆਪਦੀ ਹੈਂ। ਅੱਛਾ ਆਜੋ ਜੀ। ਉਹ ਦੰਦ ਦਿਖਾ, ਅੱਧਾ ਬੱਕਰਾ ਬੌਡਾ। ਕੰਨਾਂ ਨੂੰ ਕੀ ਕਰੇਗਾ? ਕੰਨ ਤੂੰ ਕਰਨੇ ਨੇ ਅਸੀਂ। ਇਹ ਕਿਹੜਾ ਖਾਣ ਚੋਂ ਅੱਧਾ ਬੱਕਰਾ ਦਾ। ਹਾਂਜੀ, ਓ ਅੱਧਾ ਬੱਕਰਾ ਹੈ। ਕੀ ਕਰੇਗਾ ਬੱਕਰੀਆਂ? ਠੀਕ ਹੈ, ਉਹ ਕਿਉਂ ਕਿੰਨੇ ਦਾ ਦੇਣਾ ਹੈ? ਆ ਮੁੱਲ ਭਗਵਾਨ ਦਵਾ ਦੇਣਾ। ਚੱਲ ਪੂਰਾ 18 ਦਾ ਦਿੰਨੇ।
ਨਵਾਂ ਜਿਹਾ ਬੱਕਰਾ।
ਫਿਰ ਹੁਣ ਮੈਂ ਕੀ ਕਰਾਂ?
ਉਹ ਰਾਜੂ ਦੇਖ ਲੈ ਮਾੜਾ
28 ਦਾ ਲੈ ਜਾ।
28 ਦਾ ਕਿੱਥੇ ਹੈ? ਕੱਚਾ ਹੈ ਬੱਕਰੀਆਂ ਵਾਸਤੇ।
28 ਦਾ ਕਿੱਥੇ ਜਾਊ?
ਉਹ ਆਇਆ ਮਲੋਟੋਂ ਬੰਦਾ।
ਕਿੰਨੇ ਦਾ ਫਿਰ? ਹਾਂ ਨਾ ਮਗਰ।
ਰਾਜੂ ਦੇਖ ਕੇ ਕਰ।
ਬਾਈ ਪਸੰਦ ਹੈ ਤੇਰੇ? ਦੱਸ।
ਇੱਧਰ ਆ ਤੂੰ ਪਹਿਲਾਂ।
ਹਾਂਜੀ,
ਤੈਨੂੰ ਬਥੇਰਾ ਉਹਦੇ ਵਿੱਚ ਲੈ ਮੈਂ
ਇਹਦਾ ਨਵੇਂ ਦੰਦੀ ਐ, ਤੂੰ ਕਹੀ ਜਾਂਦਾ ਵੀ ਇਹ ਉਹ ਹੈ, ਇਹਦਾ ਨਵੇਂ ਦੰਦ ਹੈ। ਹੈਂ,
ਦੇਖ ਲੈ।
ਦੇਖ ਲੈ। ਨਹੀਂ ਦੇਖ ਲੈ ਤਾਂ ਹੁਣ ਤੇਲੇ 20-25 ਬੱਕਰੀਆਂ ਨੇ, ਤੇਰੇ ਪਸੰਦ ਆਉਣਾ ਜਿੰਨਾ ਬੱਚਿਆਂ ਵਾਸਤੇ ਲੈਣਾ ਆਪਾਂ ਨੇ।
ਹਾਈਟ ਵੀ ਇਹਦੀ।
ਕੁਆਲਿਟੀ ਕਿਆ ਰੁਪਈਆਂ ਦਾ ਜੀ?
40,000 ਮੰਗਿਆ।
ਇਹਦੇ ਵਿੱਚ ਚੱਲੇ 40,000 ਦਾ ਕਿੱਥੇ ਹੈ?
ਹਾਈਟ ਹਾਈਟ
ਹੈ ਟੋਨੀ ਕੇ ਜਿੰਨੀ ਉਹ ਬੋਕ ਦਿੱਤੀ। ਹੋਰ ਦੇਖ ਲੈ, ਬੱਕਰੀਆਂ ਹਰੀਆਂ ਕਰਾਉਣ ਵਾਸਤੇ ਲੈਣਾ।
ਕਾਲੀ ਗਾਲਾ ਦਵਾ ਦੇ। ਹਾਈਟ
ਲੈ 6 ਦੰਦ ਹੈ,
ਬਸ ਫਿਰ ਅਸੀਂ ਤਾਂ 6 ਦੰਦ ਨਵਾਂ
ਪਸੰਦ ਹੈ?
ਉਹ ਯਾਰ ਹਾਈਟ ਛੋਟੀ ਇਹਦੀ।
ਓਏ ਹੇਠ ਤਾਂ ਹੌਲੀ ਹੌਲੀ ਜਾਨ ਪੈ ਜੂਗੀ।
ਰੇਟ ਦਾ ਕਰੂਗਾ ਹਜੇ ਵੀਰੇ, ਹਜੇ ਬੱਚਾ ਹੈ। ਨਲਾਂ ਨੂਲਾਂ ਦਾ ਦੇਖ ਕਿੰਨਾ ਸਿੱਧਾ ਸਲਾ ਚੱਕ। ਨਜ਼ਾਰੇ ਵੱਢੇਗਾ ਬੱਚੇ ਨੂੰ।
ਹੈਂ,
ਤੂੰ ਦੇ ਦੇ ਮੇਰਾ ਭਰਾ ਬਣ ਕੇ।
ਹੋਰ ਭਰਾ ਬਣ ਕੇ ਮੈਂ ਦੇਖ ਤਾਂ ਲਵਾਂ, ਪੈਸੇ ਬਹੁਤ ਮਿਲਣਗੇ।
ਹੈਂ
ਤੈਨੂੰ ਤੇ ਦਿਖਾ ਦਾ ਸਰੀਰ ਵਧੀਆ ਬੱਕਰਾ ਦਿਖਾ।
ਮੈਂ ਤਾਂ ਕਹਿਣਾ ਫਾਇਦਾ ਕਰਨ ਵਾਲਾ ਬੰਦਾ ਮੈਂ। ਇਹਨੂੰ ਮੈਂ ਮੁੰਡੇ ਨੂੰ ਰੋਕ ਵੀ ਦੂੰ ਜਿੱਥੇ ਤੱਕ ਲੋਟ ਆਇਆ।
ਨਹੀਂ
ਬਾਕੀ ਟੈਸਟੀਕਲਾਂ ਦਾ ਵਧੀਆ ਗੋਲ ਟੈਸਟੀਕਲ ਨੇ।
ਬੱਚੇ ਦੇ ਪਹਾੜ ਕੀ ਲਿਆਵੇ, ਬੱਕਰੀ ਨਾਲ ਆਵੇ ਤਾਂ ਵੀ ਜ਼ਿੰਮੇਵਾਰੀ ਆ। ਵੀਡੀਓ ਬਣਦੀ ਆ ਦੇਖ।
ਤੇ ਗੇੜਾ ਕੱਢਣਾ ਹਜੇ।
ਹਾਏ।
ਚੱਲ।